ਪੁਲਿਕ ਐਂਡ ਸਾਬ ਅੱਜ ਵਾਰਡ ਨੰਬਰ 11 ਦੇ ਵਿੱਚ ਇੱਕ ਮਹੱਤਵਪੂਰਨ ਕੈਂਡੀਡਟ ਮੰਤਰੀ ਵੱਲ ਕੇ ਸੀਗੇ ਬਹੁਤ ਵਧੀਆ ਪ੍ਰਾਤਮਾ ਹੰਗਾਰਾ ਪਾਇਆ ਗਿਆ ਪਾਇਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਵਾਰਡ ਨੰਬਰ 11 ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੈਡਮ ਜਸਵਿੰਦਰ ਕੌਰ ਤਲਵਾੜਾ ਦੇ ਦਫਤਰ ਦਾਦ ਘਾਟਣ ਕਰਨ ਪਹੁੰਚੇ ਸਾਡੇ ਸਤਿਕਾਰਯੋਗ ਵੀਰ ਕੈਬਨਿਟ ਮਿੰਿਸਟਰ ਸਰ ਹਰਦੀਪ ਸਿੰਘ ਜੀ ਮੁੰਡੀਆਂ ਜਿਨ੍ਹਾਂ ਨੇ ਇਹਨਾਂ ਦੇ ਇੱਥੇ ਪਹੁੰਚਣ ਦੇ ਉਹਨਾਂ ਨੂੰ ਜਿਉਂ ਆਖਦੇ ਆ ਵਾਰਡ ਨੰਬਰ 11 ਦੇ ਵਿੱਚ ਔਰ ਜੋ ਉਹਨਾਂ ਨੇ ਅੱਜ ਜੋ ਆ ਰਹੀ ਇਲੈਕਸ਼ਨ 21 ਤਰੀਕ ਦਿਨ ਸ਼ਨੀਵਾਰ ਨੂੰ ਉਸ ਨੂੰ ਚੜਦੀ ਕਲਾ ਦੇ ਵਿੱਚ ਕਰਨ ਵਾਸਤੇ ਔਰ ਉਹਨੂੰ ਹਲਾਰਾ ਦੇਣ ਵਾਸਤੇ ਪਹੁੰਚੇ ਹਨ ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਔਰ ਸਾਡੀਆਂ ਜੋ ਸੰਗਤਾਂ ਜੋ ਸਾਡੇ ਹਲਕਾ ਸਾਨੇਵਾਲ ਦੇ ਵਿੱਚ ਗਵਾੜ ਪੈਂਦਾ ਵਾਰਡ ਨੰਬਰ 11 ਸਾਨੇਵਾਲ ਦੇ ਵਿੱਚ ਉਸ ਦੇ ਵਿੱਚ ਸਾਡੇ ਵੋਟਰ ਪਹੁੰਚੇ ਹਨ ਜਿਨ੍ਹਾਂ ਨੇ ਅਸ਼ੀਰਵਾਦ ਦਿੱਤਾ ਕਿ ਇਸ ਵਾਰ ਅਬਕੀ ਵਾਰ ਜਸਵਿੰਦਰ ਕੌਰ ਤਲਵਾੜਾ ਦੀ ਵਾਰੀ ਹੈ ਉਹਨਾਂ ਨੂੰ ਮੌਕਾ ਦੇਣਾ ਹੈ ਮੈਂ ਸਾਰੀਆਂ ਸੰਗਤਾਂ ਇੱਥੇ ਜੋ ਪਹੁੰਚੀਆਂ ਸਨ ਉਹਨਾਂ ਦਾ ਮੁੰਡੀਆਂ ਸਾਹਿਬ ਅਤੇ ਸਮੂਹ ਮੁੰਡੀਆਂ ਸਾਹਿਬ ਦੀ ਟੀਮ ਦਾ ਪਹੁੰਚਣ ਤੇ ਤੁਹਾਡੇ ਪੱਤਰਕਾਰ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਿਆਦਾ ਹੰਗਾਰਾ ਮਿਲ ਰਿਹਾ ਕਾਫੀ ਦਿੱਤਾ ਨਹੀਂ ਪਹੁੰਚੇ ਨਹੀਂ ਕਾਫੀ ਜ਼ਰੂਰੀਆ ਹੋਇਆ ਕਿਤਨਾ ਹੰਗਾਰਾ ਮਿਲ ਰਿਹਾ ਵਾਹਿਗੁਰੂ ਦੀ ਕਿਰਪਾ ਜੀ ਤੁਹਾਡੇ ਭਰਾਵਾਂ ਦਾ ਆਸ਼ੀਰਵਾਦ ਹੈ ਬੜੀ ਵਧੀਆ ਕਿਰਪਾ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਜੀ ਅੱਜ ਮੈਡਮ ਜੀ ਅਚਿ ਸਮਿੰਦਰ ਕੋਰ ਉਮੀਦਵਾਰ ਤੁਸੀਂ ਤੁਹਾਡੇ ਕੀ ਅੱਜ ਮੰਤਰੀ ਸਾਹਿਬ ਪਹੁੰਚੇ ਨਹੀਂ ਤੁਹਾਡੇ ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਦੀ ਆ ਜਿਹੜਾ ਮੇਰੇ ਇੱਕ ਸੱਦੇ ਤੇ ਇੱਕ ਅੱਧੇ ਘੰਟੇ ਵਿੱਚ फटाफट ਪਹੁੰਚ ਗਏ ਨੇ ਤੇ ਸਾਨੂੰ ਪਿਆਰ ਕਰਦੇ ਤੇ ਮੁੰਡਿਆ ਸਾਹਿਬ ਦਾ ਵੀ ਧੰਨਵਾਦ ਕਰਦੀ ਆ ਜੋ ਉਹਨਾਂ ਨੇ ਮੈਨੂੰ ਟਿਕ ਦੇਖੇ ਨਿਵਾਜਾ ਹੈ ਤੇ ਮੇਰੇ ਤੇ ਭਰੋਸਾ ਕੀਤਾ ਵੀ ਇਹ ਇਹ ਇਸ ਕਾਬਿਲ ਹਨ ਮਸ ਮੈਂ ਸਾਰਾ ਦਾ ਧੰਨਵਾਦੀ ਕਰਦਾ ਹਾਂ ਲੜਨ ਜਾ ਰਿਹਾ ਮੈਂ ਕੌਂਸਲਰੀ ਤੋਂ ਲੜਨ ਜਾ ਰਿਹਾ ਹਾਂ ਅੱਜ ਆਪੀ ਵਾਰ ਵਾਸਤੇ ਵੀ ਵਿਯੂਧ ਹੋਏ ਨੇ ਕੀ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਸਮੱਸਿਆ ਨੂੰ ਲੈ ਕੇ ਕੌਂਸੀ ਸੀ ਜਾਂ ਕਿਹੜੀਆਂ ਕਿਹੜੀਆਂ ਸਮੱਸਿਆ ਨੂੰ ਦੇਖਿਆ ਜਾ ਗਿਆ ਸਮੱਸਿਆ ਤਾਂ ਸਾਡੀਆਂ ਸਿਰਫ ਗਲੀਆਂ ਦਾ ਤੇ ਸ਼ਿਵਰੰਜ ਤਾਂ ਹੈਗਾ ਉਹ ਸਾਡੇ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾ ਦਿੱਤਾ ਹੈ ਵੀ ਤੁਹਾਡੇ ਸਾਰੇ ਕੰਮ ਆਉਣਗੇ ਜੀ ਕਿ ਕਿਹਨੇ ਚਣੋਬਰ ਵਾਸੀ ਪਹੁੰਚ ਵਾਡ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦੀ ਆ ਜੋ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ ਹਨ ਵੋਟਾਂ ਦੀ ਡੇਟ ਤੁਸੀਂ ਅਪੀਲ ਕਰ ਦੋ ਕਿਉਂਕਿ ਵੋਟਾਂ ਦੀ ਤਰੀਕ ਹੈ ਜੀ 21 ਦਸੰਬਰ 2024 ਨੂੰ ਮੈਨੂੰ ਜਸਵਿੰਦਰ ਗੁਰਦਲਵਾੜਾ ਨੂੰ ਇੱਕ ਇੱਕ ਵੋਟ ਦੇ ਕੇ ਮੇਰੀ ਹੈਲਪ ਕਰਿਓ ਜੀ ਚੋਣ ਨਿਸ਼ਾਨ ਝਾੜੂ ਤੇ ਵੋਟਾਂ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਇਓ ਮੈਂ ਆਪ ਸਭ ਦੀ ਧੰਨਵਾਦੀ ਹੋਵਾਂਗੀ ਬਾਈ ਗੁਰਜੀਕਾ ਕਾਲ ਸਾਹਿਬ ਬਾਈ ਗੁਰਜੀ ਕੀ ਵੋਟਾਂ ਹੈ ਬਾਈ ਕੋਣ ਬਾਈ ਕਣ ਦਵਾ ਪੇਪਰਾ ਵਾਰੂਸ਼ਾ ਅੱਜ ਤੋਂ ਬਹੁਤ ਬੜੀਆਂ ਹੰਗਾਰਾ ਮਗਰਾ ਕੀ ਬੰਗੇ ਅੱਜ 11 ਨੰਬਰ ਵਾਰਡ ਦੇ ਵਿੱਚ ਦੀਪਾ ਜਸਵਿੰਦਰ ਕੋਰ ਤਲਵਾੜਾ ਜੀ ਉਹਨਾਂ ਦੇ ਦਫ਼ਤਰ ਦਾ ਕੁਆਟਰ ਹੋਇਆ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਅਡਵਾਂਸ ਦੇ ਵਿੱਚ ਅੱਜ ਬਹੁਤ-ਬਹੁਤ ਮੁਬਾਰਕਾਂ ਵਧਾਈਆਂ ਦਿੰਨਾ ਜੋ ਅੱਜ ਆਪ ਮਹਾਰੇ ਇੱਥੇ ਜਿੰਨੇ ਵੀ ਵਾਰਡ ਦੇ ਵਾਰਡ ਵਾਸੀ ਨੇ ਪਹੁੰਚੇ ਨੇ ਔਰ ਇੰਨਾ ਵੱਡਾ ਇਕੱਠ ਸੀ ਇੱਕ ਛੋਟਾ ਜਿਹਾ ਸਦੋ ਦੇ ਉੱਤੇ ਰੈਲੀ ਦਾ ਰੂਪ ਧਾਰਿਆ ਔਰ ਮੰਤਰੀ ਸਾਹਿਬ ਬੜੇ ਖੁਸ਼ ਹੋਏ ਨੇ ਸਰਦਾਰ ਹਰਦੀਪ ਸਿੰਘ ਜੀ ਬੁੰਡੀਆਂ ਉਹਨਾਂ ਨੇ ਇਹ ਵਾਅਦਾ ਕੀਤਾ ਆਹ ਜਿਸ ਦਿਨ ਵੀ ਆਪਣੀ ਇਲੈਕਸ਼ਨ ਹੋ ਜਾਂਦੀ ਹੈ ਕੌਂਸਲਰ ਬਣ ਤੋਂ ਆਵਾਜ਼ ਤਲਵਾੜਾ ਸਾਹਿਬ ਦੇ ਜਿਹੜੇ ਵਾਰਡ ਦੇ ਵਿੱਚ ਕੰਮ ਹੋਣ ਵਾਲੇ ਨੇ ਜਿੰਨੇ ਵੀ ਨੇ ਉਹਨਾਂ ਨੇ ਕਈ ਕੰਮ ਐਦਾਂ ਦੇ ਨੇ ਜਿਹੜੇ 13 ਸਾਢੇ ਨਾਲ ਦੇ ਵਿੱਚ ਟੋਟਲ 35 ਕੰਮਾਂ ਚੋਂ 13 ਕੰਮ ਜਿਹੜੇ ਨੇ ਉਹ ਇਸ ਵਾਰਡ ਦੇ ਐਸਟੀਮੇਟ ਲੱਗ ਚੁੱਕਿਆ ਔਰ ਬੜੀ ਜਲਦੀ ਉਹਨਾਂ ਦੇ ਟੈਂਡਰ ਹੋ ਕੇ ਕੰਮ 15 ਸਣੇ ਤੇ 10 ਸਣੇ ਉਹ ਚਾਲੂ ਹੋ ਜਾਣਾ ਔਰ ਜਿਹੜੀ ਆਪਣੀ ਇਹਨਾਂ ਦੇ ਬਾੜ ਦੇ ਵਿੱਚ ਆ ਰੋਡ ਪੈਂਦੀ ਹੈ ਸਾਹਮਣੇ 메ਨ ਰੋਡ ਪੈਂਦੀ ਹੈ ਉਹਦੇ ਰਾਈਟ ਲੈਫਟ ਦੋਨੋਂ ਪਾਸੇ ਐਂਟਰ ਲੋਕ ਜਿਹੜੀ ਹਿੱਟਾ ਉਸ ਕੰਮ ਅਧੂਰਾ ਪਿਆ ਉਹ ਵੀ ਨਾਲ ਦੀ ਨਾਲ ਚਾਲੂ ਹੋ ਜਾਣਾ ਉਹਦਾ ਵੀ 38 ਲੱਖ ਰੁਪਏ ਦਾ ਟੈਂਡਰ ਹੋ ਚੁੱਕਿਆ ਤੇ ਦੁਬਾਰਾਂ ਦੇ ਵਿੱਚ ਤੁਹਾਡੇ ਵਾਲਾ ਵੀ ਪਹਿਲਾਂ ਕਿਤੇ ਗਿਆ ਜਿਹੜੀ ਵੀ ਟੌਣ ਲੜਨ ਦਾ ਤੇ ਪਰ ਇਸ ਵਾਰ ਹੁਣ ਵਰਿੰਦਰ ਸੰਧੋ ਵੀ ਖੜੇ ਨੇ ਉੱਤੇ ਬਾ ਤੁਹਾਡੇ ਕੋਲੋਂ ਕਿਸ ਤਰ੍ਹਾਂ ਦਾ ਰਿਹਾ ਕਿ ਕੀ ਕਾਰਨ ਬਣਿਆ ਵੀ ਜਿਹੜਾ ਤੁਸੀਂ ਸਾਹਮਣੇ ਨਹੀਂ ਨਹੀਂ ਮੈਂ ਬੜਾ ਉਸ ਪ੍ਰਮਾਤਮਾ ਦਾ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਪਾਰਟੀ ਦੇ ਵਿੱਚ ਬੜਾ ਵੱਡਾ ਆਉਣਾ ਮੈਨੂੰ ਆਪਣਾ ਮਾਣ ਸਤਕਾਰ ਆ ਇੱਜ਼ਤ ਆ ਤੇ ਜਿਹੜਾ ਪਰਵਿੰਦਰ ਸਧੂ ਆ ਦੇਖੋ ਉਹ ਵਾਰਡ ਦੇ ਵਿੱਚ ਰਹਿੰਦੇ ਆ ਮੈਂ ਤਾਂ ਮੰਤਰੀ ਸਾਹਿਬ ਨੂੰ ਪਹਿਲੇ ਕਿਹਾ ਸੀਗਾ ਜੀ ਕੋਈ ਗੱਲ ਨਹੀਂ ਮੇਰੀ ਜੱਥੇ ਵੀ ਤੁਸੀਂ ਸਵਾਵਾ ਲਾਉਂਗੇ ਮੈਂ ਉੱਥੇ ਤਿਆਰ ਆ ਔਰ ਕੋਈ ਅਸੀ ਗੱਲ ਨਹੀਂ ਹੈ ਉਹ ਚਾਹੇ ਉਹ ਲੈਕਚਰਡ ਦੇ ਚਾਹੇ ਮੈਲੜਦਾ ਇਸ ਗੱਲ ਦੇ ਵਿੱਚ ਕੋਈ ਫਰਕ ਨਹੀਂ ਜਿੱਥੇ ਵੀ ਕਿਤੇ ਵੀ ਕੋਈ ਵੀ ਮੰਨ ਲਓ ਕੋਈ ਡਵੈਲਪਮੈਂਟ ਦਾ ਕੰਮ ਆ ਕੋਈ ਪ੍ਰਚਾਰ ਦਾ ਚੋਣ ਪ੍ਰਚਾਰ ਦਾ ਕੰਮ ਆ ਕਿਤੇ ਵੀ ਜਦੋਂ ਮੰਤਰੀ ਸਾਹਿਬ ਦਾ ਕੋਈ ਵੀ ਆਪਣੇ ਸਾਹਨੇ ਵਾਲੇ ਦੇ ਵਿੱਚ ਕਿਤੇ ਵੀ ਜੋ ਜਿੱਥੇ ਜਾਣਾ ਆਉਣਾ ਜਿੱਥੇ ਵੀ ਪਬਲਿਕਲੀ ਕੋਈ ਕੰਮ ਨੇ ਸਾਰੇ ਉਹ ਸਾਡੀ ਡਿਊਟੀ ਲਾਉਂਦੇ ਨੇ ਔਰ ਜਿੱਥੇ ਅਸੀਂ ਜਾਣੇ ਆ ਦਫ਼ਤਰੀ ਕੰਮ ਆਫੀਸ਼ੀਅਲੀ ਕੰਮ ਜਿੰਨੇ ਵੀ ਨੇ ਉਹ ਸਾਡੇ ਪਹਿਲੇ ਹਜ਼ਾਰ ਤੇ ਪਹਿਲੇ ਤੌਰ ਤੇ ਅਸੀਂ ਨਾਲ ਲੋਕਾਂ ਦੇ ਤੁਰਦੇ ਆ ਜਿੰਨੇ ਵੀ ਕੰਮ ਨੇ ਉਹ ਸਾਰੇ ਕੰਮ ਕਰਾਈਦੇ ਕੋਈ ਵੀ ਕੰਮ ਹੋਵੇ ਕਿਸੇ ਦਾ ਕੰਮ ਨਹੀਂ ਰੁਕਣਾ ਬੰਦੇ